ਆਈ ਉੱਧਰ ਖੜਦੇ ਆ।
ਮਾੜਾ ਜਿਹਾ ਆਪਣੇ ਵਾਲਾ ਉਹ ਕੱਢੀਂ ਮਾੜਾ ਜਿਹਾ। ਮਾੜਾ ਜਿਹਾ YouTube ਵਾਲਾ ਚੈਨਲ ਕੱਢੀਂ ਆਪਣੇ ਵਾਲਾ, ਲਾਈਵ ਚੱਲਦਾ ਦੇਖੀਂ।
ਲਿਆ। ਹਾਂ, ਐਕਸ਼ਨ।
ਸਿੱਧਾ ਚੱਲਦਾ ਕਿ ਟੇਢਾ ਚੱਲਦਾ? ਪ੍ਰਗਟ ਭਰ ਯਾਰ, ਮੇਰੇ ਕੋਲ ਤਾਂ ਬਾਬੇ ਦੇ ਉੱਤੇ ਆਈ ਜਾਂਦੇ ਆ। ਇੱਥੇ ਹੀ ਖੜ ਜਾਂਦੇ ਆ। ਆਈਂ ਚੱਲਣਾ ਦੇ। ਦੇਖੋ ਮਾੜਾ ਜਿਹਾ ਆਪਣੀ ਵੀਡੀਓ ਬਣਾਉਣੀ ਆ।
ਆ ਭਾਈ ਲਾਂਘਾ ਛੱਡ ਦਿਓ। ਆ ਸੰਗਤਾਂ ਨੂੰ ਨਾ ਇੱਥੇ ਕੀਰਤਨ ਵਾਲੇ ਕੋਲ ਜਮ੍ਹਾਂ ਤੁਸੀਂ ਮੂਹਰੇ ਬਹਿ ਗਏ ਭਾਈ। ਸੋ ਭਾਈ ਸੰਗਤਾਂ ਦੂਰ ਤੋਂ ਪਿੱਛੇ ਦੂਰ ਉੱਠੋ। ਆ ਉੱਠੋ ਭਾਈ, ਸੰਗਤਾਂ ਥੋੜ੍ਹੀਆਂ ਜਿਹੀਆਂ ਪਿੱਛੇ ਨੂੰ ਹੋਵੋ। ਸੋ ਨਗਰ ਕੀਰਤਨ ਗੁਰੂ ਤੇਗ ਬਹਾਦਰ ਜੀ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜੋ ਆਪਾਂ ਪਹਿਲਾਂ ਇੱਕ ਜੈਕਾਰਾ ਲਾਉਣਾ ਹੈ, ਬਹੁਤ ਹੀ ਸਤਿਕਾਰਯੋਗ ਪੂਜਨੀਕ ਬਾਬਾ ਠਾਕੁਰ ਦਾਸ ਜੀ, ਜਿਨ੍ਹਾਂ ਦੀ ਬਹੁਤ ਵੱਡੀ ਆਪਣੇ ਨਗਰ ਨੂੰ ਦੇਣ ਹੈ। ਉਹਨਾਂ ਨੇ ਆਪਦਾ ਸਾਰਾ ਘਰ-ਬਾਰ ਵੇਚ ਕੇ ਤੇ ਨਵੀਆਂ ਲੱਕੜਾਂ, ਉਹਨਾਂ ਦੀ ਗੁਰੂ ਘਰ ਦੀ ਸੇਵਾ ਕੀਤੀ ਲੱਕੜਾਂ ਦੀ।
ਫੜੀਂ ਮਾੜਾ ਜਿਹਾ ਵੀਰੇ।
ਤੇ ਇਸ ਸਥਾਨ ਤੋਂ ਉਹਨਾਂ ਦਾ ਘਰ ਸੀਗਾ, ਆਪਦੇ ਘਰ ਤੇ ਉਹਨਾਂ ਨੇ ਮਹਾਂਪੁਰਖਾਂ ਨੇ ਧਰਮਸ਼ਾਲਾ ਬਣਾਈ ਆ ਬਾਬਾ ਠਾਕੁਰ ਦਾਸ ਜੀ। ਸੋ ਉਹਨਾਂ ਦੀ ਐਡੀ ਵੱਡੀ ਕੁਰਬਾਨੀ ਸੀ। ਗੁਰਦੁਆਰਾ ਪਾਤਸ਼ਾਹੀ ਛੇਵੀਂ ਉੱਥੇ ਬਾੜੀ ਲੱਗੀ ਹੁੰਦੀ ਸੀ ਫੁੱਲਾਂ ਦੀ, ਦਰਖਤਾਂ ਦੀ। ਉਹ ਦਰਖਤ
ਯਾਰ ਇਹ ਆਉਣੀ, ਕੁਆਲਿਟੀ ਨਹੀਂ ਆਉਣੀ ਹਨਾ, ਵੀਡੀਓ ਬਣਾਉਣੀ ਪਊ ਨਾ।
ਗੁਰੂ ਘਰ ਤੇ ਲਾਈ। ਆਹ ਜੋ ਘਰ ਸੀਗਾ, ਉਹਨਾਂ ਨੇ ਸਾਰਾ।